ਫਗਵਾੜਾ ਦੇ ਹਨੂਮਾਨਗੜ੍ਹੀ ਮੰਦਿਰ ਜੀਟੀ ਰੋਡ ਵਿਖੇ ਸ਼ਿਵ ਸੈਨਾ ਉਦਵ ਬਾਲਾ ਸਾਹਿਬ ਠਾਕਰੇ ਯੂਨਿਟ ਫਗਵਾੜਾ ਵੱਲੋਂ ਆਪਰੇਸ਼ਨ ਬਲੂ ਸਟਾਰ ਵਿੱਚ ਸ਼ਹੀਦ ਹੋਏ ਦੇਸ਼ ਦੇ ਸੈਨਿਕਾਂ ਨੂੰ ਸ਼ਰਧਾਂਜਲੀ ਦਿੱਤੀ ਗਈ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਜਿੰਦਾਬਾਦ! ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਜਿੰਦਾਬਾਦ! भारत माता की जय! भारत माता की जय! भारत देश के शहीदों की जय! देश के शहीदों की जय! भारत माता की जय! भारत माता
ਅੱਜ ਸ਼ਿਵ ਸੈਨਾ ਫਗਵਾੜਾ ਵੱਲੋਂ 6 ਜੂਨ ਨੂੰ ਅੱਜ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਦੌਰਾਨ ਅੱਜ ਤੱਕ ਅੱਤਵਾਦ ਦੇ ਦੌਰਾਨ ਜਿੰਨੇ ਵੀ ਆਪਣੇ ਸ਼ਹੀਦ ਹੋਏ ਆ, ਉਹਨਾਂ ਸਾਰੇ ਸ਼ਹੀਦਾਂ ਨੂੰ, ਜਿੰਨੇ ਬੀਐਸਐਫ ਦੇ ਨੌਜਵਾਨ ਉਹ ਵੀ ਸ਼ਹੀਦ ਹੋਏ ਆ, ਉਹਨਾਂ ਸਾਰੇ ਸ਼ਹੀਦਾਂ ਨੂੰ, ਪੰਜਾਬ ਪੁਲਿਸ ਦੇ ਨੌਜਵਾਨ ਸ਼ਹੀਦ ਹੋਏ ਆ, ਉਹਨਾਂ ਸਾਰਿਆਂ ਨੂੰ ਅੱਜ ਸ਼ਰਧਾਂਜਲੀ ਅਰਪਿਤ ਕੀਤੀ ਗਈ। ਸ਼ਿਵ ਸੈਨਾ ਉਦਵ ਬਾਲਾ ਸਾਹਿਬ ਠਾਕਰੇ ਇਹਨਾਂ ਦਾ ਹਰ ਹਰ ਸਮੇਂ, ਹਰ ਹਰ ਦਿਨ, ਹਰ ਪਲ ਇਹਨਾਂ ਨੂੰ ਯਾਦ ਕਰਦਾ ਰਹੇਗਾ ਤੇ ਇਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦਾ ਰਹੇਗਾ। ਅੱਜ ਇਸ ਪ੍ਰੋਗਰਾਮ ਦੇ ਅਧੀਨ ਆਪਣਾ ਪੰਜਾਬ ਦੇ ਸੈਕਟਰੀ ਸਾਹਿਬ ਆਪਣਾ ਸ਼੍ਰੀ ਰਜਿੰਦਰ ਬਿੱਲਾ ਜੀ ਤੇ ਆਪਣਾ ਗੁਰਦੀਪ ਸੈਣੀ ਜੀ, ਇਹ ਅੱਜ ਉਪਸਥਿਤ ਸਨ। ਅਸੀਂ ਸਾਰੇ ਮਿਲ ਕੇ ਇਸ ਦਿਨ ਦਾ ਬੜਾ ਰੋਸ ਪ੍ਰਗਟ ਕਰਦੇ ਹਾਂ ਤੇ ਸਾਰਿਆਂ ਨੂੰ ਸ਼ਰਧਾਂਜਲੀ ਪ੍ਰਗਟ ਕਰਦੇ ਹਾਂ। ਜੈ ਜੈਕਾਰਾ ਵੀਰ ਬਜਰੰਗੇ!
ਹਰ ਹਰ ਮਹਾ
ਸ਼੍ਰੀ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਬਿੱਲਾ, ਸ਼ਿਵ ਸੈਨਾ ਬਾਲ ਠਾਕਰੇ ਤੋਂ। ਸਾਡੇ ਪੰਜਾਬ ਪ੍ਰਮੁੱਖ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਨਿਰਦੇਸ਼ਾਂ ਮੁਤਾਬਕ ਅਸੀਂ ਹਰੇਕ ਸਾਲ ਅਸੀਂ ਪ੍ਰੋਗਰਾਮ ਮਨਾਈਦਾ ਹੈ। ਜਿਹੜੇ ਅੱਤਵਾਦ ਦੇ ਦਰਮਿਆਨ ਜਿਹੜੇ ਸ਼ਹੀਦ ਹੋਏ ਨੇ, ਪੰਜਾਬ ਪੁਲਿਸ ਦੇ, ਆਰਮੀ ਦੇ, ਆਮ ਪਬਲਿਕ ਸ਼ਹੀਦ ਹੋਈ ਹੈ, ਅਸੀਂ ਅੱਜ ਉਹਨਾਂ ਨੂੰ ਨਮਨ ਕਰਨ ਲਈ ਇਕੱਠੇ ਹੋਏ ਹਾਂ ਔਰ ਸਾਰੇ ਦੇਸ਼ ਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਤੁਸੀਂ ਪਿਆਰ ਨਾਲ, ਮੁਹੱਬਤ ਦੇ ਨਾਲ ਰਹੋ ਔਰ ਪੰਜਾਬ ਦੇ ਵਿੱਚ ਖੁਸ਼ਹਾਲੀ ਲਿਆਈਏ। ਔਰ ਇਸ ਮੌਕੇ ਤੇ ਸਾਡੇ ਗੁਰਦੀਪ ਸੈਣੀ ਜੀ ਔਰ ਰਮਨ ਸ਼ਰਮਾ ਜੀ ਸਿਟੀ ਪ੍ਰਧਾਨ, ਸਾਡੇ ਬਹੁਤ ਸਾਰੇ ਸ਼ਿਵ ਸੈਨਿਕ ਇਕੱਠੇ ਹੋਏ ਨੇ। ਮੈਂ ਇਹੀ ਇਹਨਾਂ ਨੂੰ ਅਪੀਲ ਕਰਦਾ ਵੀ ਪਿਆਰ ਮੁਹੱਬਤ ਨਾਲ ਰਹੀਏ, ਭਾਈਚਾਰਾ ਬਣਾ ਕੇ ਰੱਖੀਏ ਔਰ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਦਈਏ। ਜੈ ਸ਼੍ਰੀ ਰਾਮ।
ਜੈਕਾਰਾ ਵੀਰ ਬਜਰੰਗੀ! ਅੱਜ ਸ਼ਿਵ ਸੈਨਾ ਉਦਵ ਬਾਲਾ ਸਾਹਿਬ ਠਾਕਰੇ ਫਗਵਾੜਾ ਵੱਲੋਂ ਸ਼੍ਰੀ ਯੋਗਰਾਜ ਸ਼ਰਮਾ ਜੀ, ਜੋ ਸਾਡੇ ਰਾਜ ਪ੍ਰਮੁੱਖ ਹੈ, ਉਹਨਾਂ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ ਅੱਤਵਾਦ ਦੇ ਦੌਰਾਨ ਜਿੰਨੇ ਵੀ ਸ਼ਹੀਦ ਹੋਏ ਲੋਕ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਅਤੇ ਪ੍ਰਮਾਤਮਾ ਦੇ ਅੱਗੇ ਇਹ ਅਰਦਾਸ ਕੀਤੀ ਗਈ, ਹੇ ਪ੍ਰਮਾਤਮਾ, ਸਾਡੇ ਪੰਜਾਬ ਦੇ ਵਿੱਚ ਜਾਂ ਸਾਡੇ ਸਾਰੇ ਸੂਬੇ ਦੇ ਵਿੱਚ ਇਸ ਤਰ੍ਹਾਂ ਦੀ ਦੁਬਾਰਾ ਕੋਈ ਵੀ ਇੱਦਾਂ ਦੀ ਘਟਨਾ ਨਾ ਹੋਵੇ, ਜਿਸ ਦੇ ਨਾਲ ਲੋਕਾਂ ਦੇ ਪੁੱਤ ਜਿਹੜੇ ਆ ਮਰਨ।
ਅਸੀਂ ਸ਼ਿਵ ਸੈਨਾ ਉਦਵ ਬਾਲਾ ਸਾਹਿਬ ਠਾਕਰੇ ਫਗਵਾੜਾ ਵੱਲੋਂ ਇਹੀ ਅਪੀਲ ਕਰਦੇ ਹਾਂ ਲੋਕਾਂ ਨੂੰ ਵੀ ਕਿ ਤੁਸੀਂ ਜੋ ਵੀ ਆ ਆਪਣਾ ਭਾਈਚਾਰਾ ਬਣਾ ਕੇ ਰੱਖੋ। ਆਪਣੇ ਗਲੀ ਮੁਹੱਲੇ ਦੇ ਵਿੱਚ ਜਿੰਨੇ ਵੀ ਲੋਕ ਰਹਿੰਦੇ ਹਨ, ਉਹ ਆਪਸ ਵਿੱਚ ਪਿਆਰ ਅਤੇ ਭਾਵਨਾ ਨਾਲ ਰਹਿਣ, ਰਾਜਨੀਤੀ ਦਾ ਸ਼ਿਕਾਰ ਨਾ ਹੋਣ। ਇਸ ਕਰਕੇ ਅਸੀਂ ਅੱਜ ਸ਼ਿਵ ਸੈਨਾ ਉਦਵ ਬਾਲਾ ਸਾਹਿਬ ਠਾਕਰੇ ਵੱਲੋਂ ਜਿੰਨੇ ਵੀ ਅੱਤਵਾਦ ਦਾ ਦੌਰਾਨ ਸ਼ਹੀਦ ਹੋਏ, ਜਿੰਨੇ ਸਾਡੇ ਫੌਜੀ ਵੀਰ, ਸਾਡੇ ਪੰਜਾਬ ਪੁਲਿਸ ਦੇ ਸ਼ਹੀਦ ਹੋਏ ਜਵਾਨ, ਅਸੀਂ ਅੱਜ ਉਹਨਾਂ ਨੂੰ ਆਪਣੇ ਤਹਿ ਦਿਲ ਤੋਂ ਸਲੂਟ ਕਰਦੇ ਹਾਂ, ਕਿਉਂਕਿ ਅਗਰ ਉਹ ਅੱਜ ਨਾ ਹੁੰਦੇ ਤਾਂ ਅਸੀਂ ਚੈਨ ਦੀ ਨੀਂਦ ਨਹੀਂ ਸੌ ਸਕਦੇ ਸੀ। ਇਸ ਕਰਕੇ ਸਾਨੂੰ ਸਦਾ ਹੀ ਸ਼ਹੀਦਾਂ ਨੂੰ ਯਾਦ ਰੱਖਣਾ ਚਾਹੀਦਾ ਹੈ। ਅਸੀਂ ਇੱਕ ਵਾਰ ਫਿਰ ਪੰਜਾਬ police, BSF, border security force, ਹੋਰ ਜਿੰਨੀਆਂ ਵੀ ਫੋਰਸਾਂ ਹਨ ਜੋ ਸਾਡੇ ਲਈ ਰਾਖੀ ਦੇ ਕਰਦੀਆਂ ਹਨ, ਅਸੀਂ ਉਹਨਾਂ ਦਾ ਤਹਿ ਦਿਲੋਂ ਤੋਂ ਧੰਨਵਾਦ ਕਰਦੇ ਹਾਂ। ਜੈਕਾਰਾ ਵੀਰ ਬਜਰੰਗੀ।